ਉਮਰਦੀਤ ਗੋਲ ਕੀ ਗੱਲ ਹੋਈ ਕੋਈ ਗੱਲ ਨਹੀਂ ਇੱਥੇ ਤੇ ਹਸਰੇ ਘੇੜਦੇ ਗਏ ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ ਕਿ ਲੱਗਦਾ ਸੀ ਤੁਹਾਡਾ ਪੋਤਰਾ ਮੇਰਾ ਕੀ ਨਾਮ ਕੀ ਸੀ ਮਨਪ੍ਰੀਤ ਕੀ ਨਾਮ ਤਾਂ ਮੈਨੂੰ ਤੇ ਕਿੱਦਾਂ ਹੋਈ ਇਹ ਵਾਰਤਾ ਪਤਾ ਨਹੀਂ ਤਿੰਨੇ ਦੇ ਤਿੰਨ ਜਾਨੇ ਗਏ ਆ ਮਗਰੋਂ ਕਿਸ ਨੇ ਗੋਲੀ ਮਾਰ ਦਿੱਤੀ ਜਾਂ ਸਾਨੂੰ ਕੋਈ ਨਹੀਂ ਆਣ ਕੇ ਦੱਸਿਆ ਵਾ ਵੀ ਨਾ ਐਕਸੀਡੈਂਟ ਹੋ ਗਿਆ ਵਾ ਤੇ ਬਾਅਦ ਚ ਪਤਾ ਲੱਗਾ ਵੀ ਗੋਲੀ ਵੱਜੀ ਗਈ ਕਿੱਥੇ ਕਰਕੇ ਮਾਰੀ ਗੋਲੀ ਇੱਧਰ ਸੁਵੇ ਵਾਲੇ ਬਾਸੇ ਵਰਮਲ ਰੋਡ ਤੇ ਨਹੀਂ ਨਹੀਂ ਉਧਰ ਬੰਨੋ ਵਾਲੇ ਗੁੰਨੋ ਵਾਲ ਰੋਡ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ ਐ ਇੱਥੋਂ ਦੇ ਜੀ ਜੰਡਿਆਲਾ ਕਿਹਨਾ ਮੱਲਾ ਦੇ ਐ ਉਹ ਮੱਲਾ ਸ਼ਿਕੁਪੁਰਾ ਮੱਲਾ ਦੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਸੀ ਪੁਲਿਸ ਕੋਲੀ ਆ ਸਾਡੇ ਇਲਾਕੇ ਦੇ ਤੇ ਕੀ ਕਰਨੀ ਪੁਲਿਸ ਨੂੰ ਪੁਲਿਸ ਨੇ ਉੱਥੇ ਖੜੀ ਇੱਕ ਕਸਟਮਰ ਤੇ ਇਹਦੇ ਇਕੱਲੇ ਦੇ ਵਜੀਆਂ ਹੀ ਹੋ ਕੇ ਕਹਿੰਦੇ ਨਹੀਂ ਹੋਣੀ ਜੇਰੀ ਕੰਮ ਤਿੰਨ ਜਣੇ ਵਰ ਚੱਲਦੇ ਇਹ ਪਿੱਛੇ ਦੇ ਤਾਂ ਪਿੱਛੋਂ ਮਾਰੀ ਗਏ ਜੀ ਜਦ ਕਰ ਰਬ ਜੋ ਜੀ ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ ਮੇਰੇ ਹਸਬੰਡ ਹੀ ਕਿਦਾਂ ਹੋਈ ਆ ਉਹਨਾਂ ਦੀ ਦਿੱਕਤ ਪਤਾ ਨਹੀਂ ਹਾਂ ਹੰਤ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ ਪਤਾ ਨਹੀਂ ਹਾਂ ਇਹ ਤਾਂ ਗਏ ਵੀ ਨਹੀਂ ਘਰੇ ਹੀ ਦੋਦੇ ਹਨ ਪਤਾ ਬਾਅਦ ਵਿੱਚ ਲੱਗਾ ਪੁਲਿਸ ਨੂੰ ਕੰਪਲੇਨਟ ਕੀਤੀ ਕੀ ਅੱਛਾ ਤਾਂ ਪੁਲਿਸ ਨੂੰ ਜਾਂਦੇ ਨਹੀਂ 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 ਤਾਨੂੰ ਕਿਦੋਂ ਪਤਾ ਲੱਗਿਆ ਫਿਰ ਗਲੀ ਵਿੱਚ ਰੋਲਾ ਪੈ ਗਿਆ ਵਾ ਕਿਸੇ ਨੇ ਤਾਂ ਦੱਸ ਗਿਆ ਹੀ ਕਿੰਨੇ ਵਜੇ ਦੀ ਗੱਲ ਆ ਸਾਡੇ 1:30 ਵਜੇ ਦੀ ਗੱਲ ਵਾ ਤੇ ਹੁਣ ਕੀ ਮੰਗ ਕਰਦੇ ਜੀ ਕੁਝ ਨਹੀਂ ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਮੈਂ ਕੋਈ ਲੜਾਈ ਝਗੜਾ ਨਹੀਂ ਕੋਈ ਪ੍ਰਾਣੀ ਰੰਜਿਸ਼ ਨਹੀਂ ਕੋਈ ਉਡੀ ਮੈਰਜ ਨੂੰ 6 ਮਹੀਨੇ ਹੋ ਗਏ ਉਹਨੂੰ ਚੜੀ ਨੂੰ ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ 5-6 ਮਹੀਨੇ ਹੋਏ ਕੀ ਕੰਮ ਕਰਦਾ ਸੀ ਮੈਡਮ ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਹੁੰਦਾ ਹਿਦਾਰੀ ਹਾਂ ਆ ਹੁਣ ਤੱਕ ਕਾਰਵਾਈ ਕੀਤੀ ਇਹ ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀਏ ਤਿੰਨ ਲੜਕੇ ਘਰੋਂ ਗਏ ਆਪਣੇ ਮੋਟਰਸਾਈਕਲ ਤੇ ਤੇ ਉਹਨਾਂ ਦੇ ਦੱਸਣ ਮੁਤਾਬਕ ਕਰਦਿਆਂ ਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ ਕੋਈ ਪੁਰਾਣੀ ਰੰਜਿਸ਼ ਹੋ ਮੇਰਾ ਹਾਂਜੀ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ ਕੀ ਨਾਮ ਕੀ ਜੇ ਲੱਗਦਾ ਮਨਪ੍ਰੀਤ ਉਹ ਮੁੰਡੇ ਦਾ ਨਾਮ ਓਕੇ ਅੰਮ੍ਰਿਤ ਦੀਤ ਕੋਲ ਕੀ ਗੱਲ ਹੋਈ ਆ ਕੋਈ ਗੱਲ ਨਹੀਂ ਹੋਈ ਇੱਥੇ ਤੇ ਹੱਸਲੇ ਗਏ ਤੇ ਗਏ ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ ਕਿ ਲੱਗਦਾ ਸੀ ਤੁਹਾਡਾ ਪੋਤਰਾ ਮੇਰਾ ਕੀ ਨਾਮ ਕੀ ਸੀ ਮਨਪ੍ਰੀਤ ਤੇ ਕਿੱਦਾਂ ਹੋਈ ਇਹ ਵਾਰਤਾ ਪਰ ਆਣੀ ਤਿੰਨੇ ਜੇ ਤਿੰਨ ਜਾਨੇ ਗਏ ਆ ਮਗਰੋਂ ਕਿਸ ਨੇ ਗੋਲੀ ਮਾਰ ਦਿੱਤੀ ਆ ਸਾਨੂੰ ਕੋਈ ਨਹੀਂ ਆਣ ਕੀ ਦੱਸਿਆ ਵਾ ਵੀ ਨਾ ਐਕਸੀਡੈਂਟ ਹੋ ਗਿਆ ਵਾ ਤੇ ਬਾਅਦ ਚ ਪਤਾ ਲੱਗਾ ਕਿ ਗੋਲੀਬਾਦੀ ਵੀ ਕਿੱਥੇ ਕਰਕੇ ਮਾਰੀ ਗੋਲੀ ਇਧਰ ਸੂਏ ਵਾਲੇ ਪਾਸੇ ਵਰਮਲ ਰੋਡ ਤੇ ਨਹੀਂ ਨਹੀਂ ਉਧਰ ਬੰਨੇ ਵਾਸੇ ਗੁਨੋਆਲ ਰੋਡ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ ਅਈ ਇੱਥੋਂ ਦੇ ਆ ਹੁਣ ਤੱਕ ਕਾਰਵਾਈ ਕੀ ਸੀ ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀ ਇਹ ਤਿੰਨ ਲੜਕੇ ਘਰੋਂ ਗਏ ਆ ਆਪਣੇ ਮੋਟਰਸਾਈਕਲ ਤੇ ਤੇ ਉਹਨਾਂ ਦੇ ਦੱਸਣ ਮੁਤਾਬਕ ਕਰਦਿਆਂਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ। ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ। ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ। ਕੋਈ ਪੁਰਾਣੀ ਰੰਜਿਸ਼ ਹੋਵੇ। ਹਾਂਜੀ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ। ਕੀ ਨਾਮ ਕੀ ਜੇ ਲੱਗਦਾ? ਮਨਪ੍ਰੀਤ ਉਹ ਮੁੰਡੇ ਦਾ ਨਾਮ।